ਹਾਂਜੀ ਬਾਈ ਜੀ, ਹੋਰ ਕੀ ਹਾਲ ਆ? ਤੇ ਬਈ ਆਪਾਂ ਨੂੰ ਆਪਣੇ ਦੋਸਤ ਆਏ ਸੀ ਕਬੂਤਰ ਦੇਣ। ਪਹਿਲਾਂ ਕਬੂਤਰ ਦੇਖ ਲਓ, ਇਹ ਜਦੋਂ ਖੁੱਲੇ ਛੱਡਾਂਗੇ ਉਦੋਂ ਵੀ ਦਿਖਾਵਾਂਗੇ ਤੁਹਾਨੂੰ, ਸਾਰਿਆਂ ਦਾ ਕਬੂਤਰਾਂ ਦਾ ਸ਼ੌਂਕ ਕਰਾਵਾਂਗੇ। ਤੇ ਆ ਬਾਈ ਆਏ ਸੀ ਆਪਣੇ ਮੁਕਤਸਰੋਂ, ਤੇ ਸਤਿ ਸ੍ਰੀ ਅਕਾਲ ਬੁਲਾਉਣੀ ਬੁਲਾ ਦਿਓ ਉਹ ਬਾਕੀ।
ਸਤਿ ਸ੍ਰੀ ਅਕਾਲ ਵੀਰ।
ਤੇ ਆਪਣੇ ਇੱਥੇ ਮੁਕਤਸਰੋਂ ਆਏ ਸੀਗੇ ਨਾ, ਆਪਣੇ ਇੱਧਰ ਆਪਣੇ ਸ਼ਹਿਰ ਦੇ ਨਾਲ ਹੀ ਜਿੱਥੇ ਮੈਂ ਕੰਮ ਕਰਨ ਜਾਂਦਾ, ਉੱਥੋਂ ਮਿਲ ਗਏ ਸੀ, ਮੇਰੇ ਸਬਸਕ੍ਰਾਈਬਰ ਸੀ। ਬਾਕੀ ਹੁਣ ਤਾਂ ਆਪਣੇ ਦੋਸਤ ਆ ਨਾ, ਸਾਰਾ ਕੁਝ ਸਾਡਾ ਇੱਕ ਹੀ ਹੋ ਗਿਆ ਬਸ। ਤੇ ਬਾਕੀ ਆ ਕਬੂਤਰ ਲੈ ਕੇ ਆਏ ਸੀ ਆਪਣੇ ਵਾਸਤੇ, ਠੀਕ ਆ ਭਰਾ? ਤੇ ਆ ਦਿਖਾਵਾਂਗੇ, ਇਹਨਾਂ ਨੇ ਛੱਡਣੇ ਸੀ ਕਬੂਤਰ ਤੇ ਇਹਨਾਂ ਨੇ ਫਿਰ ਆਪਾਂ ਨੂੰ ਦੇਤੇ ਹਨਾ। ਤੇ ਇਹ ਕਹਿੰਦੇ ਮੈਂ ਤੇਰੇ ਕੋਲੇ ਉਡਾਇਆ ਕਰੂੰ ਆਣ ਕੇ ਕਬੂਤਰ। ਮੈਂ ਚੋ ਕੋਈ ਨਹੀਂ, ਜਦੋਂ ਮਰਜ਼ੀ ਆ ਜੀ ਹਨਾ। ਤੇ ਬਾਕੀ ਹੁਣ ਜਦੋਂ ਮੇਰੇ ਕੋਲੇ ਆਇਆ ਕਰੂਗਾ, ਜਿਹੜਾ ਮਰਜ਼ੀ ਜਿਹੜਾ ਮਰਜ਼ੀ ਉਡਾਇਆ ਕਰੂਗਾ, ਹੌਲੀ ਹੌਲੀ ਇਹਨੂੰ ਪਤਾ ਚੱਲ ਜੂ ਜਿਹੜੇ ਕਬੂਤਰ ਮੇਰੇ ਉੱਡਦੇ ਆ ਹਨਾ, ਜਿਹੜੇ ਮਤਲਬ ਮੈਂ ਨਹੀਂ ਉਡਾਉਂਦਾ, ਉਹ ਵੀ ਸਾਰਾ ਕੁਝ ਇਹਨੂੰ ਪਤਾ ਚੱਲ ਜੂਗਾ। ਤੇ ਬਾਕੀ ਠੀਕ ਆ ਭਰਾ, ਇਹ ਹੁਣ ਆਪਾਂ ਇਹਨਾਂ ਨਾਲ ਗੱਲਾਂ ਬਾਤਾਂ ਕਰਦੇ, ਜੋ ਵੀ ਕਿੰਨੇ ਵਜੇ ਤੀਕ ਉੱਡਦੇ ਆ ਹਨਾ, ਠੀਕ ਆ?
ਹਾਂਜੀ।
ਆਪਾਂ ਗੱਲਾਂ ਬਾਤਾਂ ਕਰਦੇ ਆ। ਤੇ ਬਾਕੀ ਜਿਹੜੇ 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 ਕਬੂਤਰ ਆ, ਆਹ ਵਾਲੇ ਜਿਹੜੇ ਤਾਂ ਕਬੂਤਰ ਆ, ਆਪਾਂ ਕਬੂਤਰੀਆਂ ਵਾਲੀ ਸਾਈਡ ਛੱਡਾਂਗੇ ਦਿਖਾ ਕੇ। ਜਿਹੜੀਆਂ ਮੰਨ ਲਓ ਬੱਚੇ ਆ ਤੇ ਜਿਹੜੇ ਮਤਲਬ ਜੋੜੇ ਜੋੜੇ ਆ, ਉਹ ਜੋੜਿਆਂ ਵਾਲੀ ਸਾਈਡ ਛੱਡ ਦਾਂਗੇ। ਇੱਕ ਵਾਰੀ ਵੇਖਾਂਗੇ ਨਾ, ਇੱਕ ਵਾਰੀ ਜੋੜਾ ਆ ਪੱਕਾ ਹੀ ਲੱਗਾ ਆਹ ਵਾਲਾ ਜੋੜਾ ਆ ਬਾਹਰ ਕੱਢ ਲੈ, ਨੂੰ ਦਿਖਾਈ ਦਿੰਨੇ ਆਪਾਂ।
ਹਾਂਜੀ ਹਾਂਜੀ ਜੀ, ਪੱਕਾ ਹੀ।
ਇੱਕ ਮਿੰਟ, ਖੰਭ ਨਿਕਲੇ ਆ ਨਾ ਉਹਦੇ, ਬਾ ਉਹ ਦਿਖਾ ਦੇ। ਆ ਇਹਦਾ ਇਹਦਾ ਧਿਆਨ ਰੱਖੀਏ ਨਾ ਬਾਹਰ ਆ ਜਾਣ। ਇੱਕ ਆਹ ਕੱਢ ਲੈ, ਇੱਕ ਦੂਸਰੀ ਕੱਢ ਲੈ, ਰੱਤਾ ਕੱਢ ਲੈ ਲੱਭੀ। ਹਾਂ, ਬਾਹਰ ਨਾ ਕੱਢਦੀ, ਧਿਆਨ ਨਾਲ, ਅੱਡੇ ਨਹੀਂ ਲੱਗੇ ਹਜੇ, ਅੱਡੇ ਲਾਉਣੇ ਪੈਣਗੇ। ਜਲਦੀ ਜਲਦੀ ਕੱਢ ਲਾ, ਲੋਕ ਅੱਗੇ ਉਹ ਲਾ ਦੇ, ਇਹ ਇਹਨੂੰ ਫੜਾ ਦੇ, ਆਹ ਲਾ ਦੇ ਅੱਗੇ ਵੇਖੀ, ਆ ਪਈ ਆ, ਲਾ ਦੇ। ਤੇ ਬਈ ਆਹ ਜੋੜਾ ਲੱਗਾ ਇਹਨਾਂ ਦਾ ਹਨਾ, ਮੇਨ ਜੋੜਾ ਇਹ ਲੱਗਾ ਹੋਇਆ ਵਾ। ਤੇ ਇਹਦੇ ਬੱਚਾ ਇੱਕ ਕਿਹੜਾ ਸਾਤੇ ਵਾਲਾ ਸੀ ਤੇ ਕਿਹੜਾ ਸੀਗਾ ਇਹਨਾਂ ਚੋਂ?
ਉਹ ਝਾਲਰ ਵਾਲਾ, ਝਾਲਰ ਵਾਲਾ।
ਝਾਲਰ ਵਾਲਾ ਬੱਚਾ ਸੀਗਾ। ਕਿੰਨੇ ਵਜੇ ਤੱਕ ਉੱਡਿਆ ਸੀ ਕੱਲ ਆਪਾਂ?
ਸਾਢੇ ਤਿੰਨ ਵਜੇ।
ਸਾਢੇ ਤਿੰਨ ਵਜੇ ਤੱਕ ਉੱਡਿਆ ਸੀਗਾ ਕੱਲ। ਮੈਂ ਡਾ ਇਹਨਾਂ ਨੇ ਉਡਾਇਆ ਸੀਗਾ ਤੇ ਮੇਰੇ ਨਾਲ ਗੱਲ ਕਰੀ ਜਾਂਦੇ ਸੀ ਹਨਾ, ਨਾਲ ਹੀ ਗੱਲ ਕਰੀ ਜਾਂਦੇ ਸੀਗੇ, ਨਾਲ ਹੀ ਇਹਨਾਂ ਨੇ ਭੜਕਾ ਕੇ ਬਹਾਇਆ ਸੀਗਾ।
ਆ ਕਬੂਤਰੀ ਉਡਾਤੀ ਸੀ ਮੈਂ ਤੇ ਉਹ ਬਹਿ ਗਿਆ।
ਤੇ ਆਹ ਕਬੂ ਆਹ ਕਬੂਤਰੀ ਉਡਾਈ ਸੀ ਨਾ, ਆਹ ਵਾਲੀ, ਆਹ ਕਾਲੀ ਚੀਨੀ ਕਬੂਤਰੀ ਉਡਾਈ ਸੀ ਤੇ ਭੜਕਾ ਕੇ ਬੱਚੇ ਬਹਾਏ ਸੀਗੇ।
ਆ ਕਾਲੀ ਚੁੰਨੀ ਉਡਾਈ ਸੀ।
ਦੋ ਦੋ ਬੱਚੇ ਸੀਗੇ ਤੇ ਇੱਕ ਜਿਹੜਾ ਮੈਂ ਕਬੂਤਰ ਦਿੱਤਾ ਸੀਗਾ, ਠੀਕ ਆ, ਚਿੱਟੀਆਂ ਦਾ ਸੀ ਨਾ ਉਹ, ਉਹ ਸੀਗਾ ਤੇ ਉਹ ਉਡਾਇਆ ਹੋਇਆ ਸੀ ਇਹਨਾਂ ਨੇ ਤੇ ਭੜਕਾ ਕੇ ਬਹਾਏ ਸੀਗੇ।
ਇੱਕ। ਹਾਂਜੀ ਹਾਂਜੀ।
ਤੇ ਬਾਕੀ ਆਹ ਜੋੜੇ ਦਾ ਕਰ ਲਓ ਸ਼ੌਂਕ, ਆ ਡੱਬਾ ਵਾ ਕਬੂਤਰ ਤੇ ਕਬੂਤਰੀ ਕਾਲੀਆਂ ਅੱਖਾਂ ਦੀ ਆ, ਦੇਖ ਲਓ, ਸ਼ਾਖੀ ਕਬੂਤਰੀ ਆ, ਠੀਕ ਆ ਭਰਾ।
ਅੱਛਾ।
ਤੇ ਬਾਕੀ ਇਹਨਾਂ ਨੂੰ ਇੱਕ ਵਾਰੀ ਛੱਡ ਦੇ ਆਪਾਂ ਦਿਖਾ ਦਿਖਾ ਤੇ ਦਾਣਾ ਪਾਣੀ ਇਹਨਾਂ ਨੇ ਹਨਾ। ਸਵੇਰ ਦੇ ਆਏ ਆ, ਮੇਰੇ ਹਿਸਾਬ ਨਾਲ ਕਿੰਨੇ ਵੱਜ ਗਏ ਹੁਣ ਤਾਂ? ਹੁਣ ਤਾਂ ਬਾਰਾਂ ਵੱਜ ਗਏ, ਸਾਢੇ ਕਿੰਨੇ, ਸਾਢੇ ਅੱਠ, ਸਾਢੇ ਨੌ ਆ ਗਏ ਸੀ ਹਨਾ, ਸਾਢੇ ਨੌ ਆ ਗਏ ਸੀਗੇ।
ਹਾਂਜੀ।
ਤੇ ਮਤਲਬ ਹੁਣ ਆਪਾਂ ਇਹਨਾਂ ਨੂੰ ਰੋਟੀ ਰੂਟੀ ਖਵਾਈ ਹਨਾ, ਚਾਹ ਤਾਂ ਇਹਨਾਂ ਨੇ ਪੀਤੀ ਨਹੀਂ, ਫਿਰ ਤੁਹਾਨੂੰ ਪਤਾ ਬੱਤਾ ਬੁੱਤਾ ਸਾਰਾ ਕੁਝ ਇਹਨਾਂ ਨੂੰ ਪਿਆ ਕੇ ਸਾਰਾ ਕੁਝ ਕੀਤਾ ਪਹਿਲਾਂ ਇਹਨਾਂ ਨੂੰ ਓਕੇ ਹਨਾ, ਇਹਨਾਂ ਨੂੰ ਰਜਾਇਆ ਪਹਿਲਾਂ, ਮੈਂ ਕਿਹਾ ਫੇਰ ਹੀ ਵੀਡੀਓ ਬਣਾਵਾਂਗੇ ਆਪਾਂ। ਤੇ ਆਹ ਬੱਚਾ ਸੀਗਾ, ਇਹ ਕਿੰਨੇ ਵਜੇ ਤੱਕ ਇਹ ਉੱਡਿਆ ਸੀ ਇਹ ਵਾਲਾ?
ਇਹ ਸਾਢੇ ਤਿੰਨ ਬਾਇਆ ਭੜਕਾ ਕੇ।
ਠੀਕ ਆ। ਤੇ ਉਹ ਆਹ ਵਾਲਾ
ਇਹ ਵੀ ਇਹਦੇ ਨਾਲ ਹੀ ਸੀ।
ਇਹ ਵੀ ਨਾਲ ਸੀ, ਸਾਢੇ ਸੱਤ ਉਹਨੇ ਸਾਢੇ ਤਿੰਨ,
ਹਾਂਜੀ। ਸਾਢੇ ਤਿੰਨ ਤਿੰਨ।
ਤਿੰਨ, ਸਾਢੇ ਤਿੰਨ।
ਠੀਕ ਹੈ। ਸੱਤ ਵਾਲਾ ਦਿਖਾਈ, ਸੱਤ ਆਦਰ ਇਹਦਾ
ਹਾਂ, ਫੜ ਲਾ ਓਏ।
ਹਾਂ ਹਾਂ ਠੀਕ ਆ। ਕੀ ਹੋਇਆ ਇਹਦੇ?
ਬਿੱਲੀ ਨੇ ਫੜ ਲਿਆ ਇਹਨੂੰ।
ਅੱਛਾ, ਤੇ ਇਹਦੇ ਹਲਦੀ ਹੁਲਦੀ ਲਾ ਦੇਣੀ ਸੀ।
ਬਸ ਐਟਮ ਤੇ ਜ਼ਖਮ ਸੁੱਕ ਗਏ।
ਸੈੱਟ ਆ ਹੁਣ?
ਹਾਂਜੀ।
ਠੀਕ ਹੈ। ਤੇ ਬਾਕੀ ਹੁਣ ਛੱਡਦੇ ਆ, ਠੀਕ ਆ ਭਰਾ, ਕਬੂਤਰ ਦਿਖਾ ਦਿਖਾ ਸਾਰਾ ਕੁਝ। ਤੇ ਇੱਕ ਮਿੰਟ ਰੁਕ ਜਾਓ, ਪਹਿਲਾਂ ਪਹਿਲਾਂ ਕਿਹੜੇ ਛੱਡੀ ਇਹਨਾਂ ਚੋਂ ਬੱਚੇ ਛੱਡ ਲਈਏ ਹਨਾ।
ਹਾਂਜੀ।
ਬੱਚੇ ਆਪਾਂ ਉਧਰ ਛੱਡਾਂਗੇ। ਇੱਕ ਮਿੰਟ ਰੋਜ਼ਾ ਦਿਖਾ ਦੇ ਇਹਦੀ ਹਿਸਟਰੀ, ਦੱਸ ਦੱਸ ਦਾ ਆਪਾਂ ਕਰਾਂਗੇ, ਠੀਕ ਆ।
ਵੀ ਵੀਰੇ ਦੀ ਮਾਂ ਬਾਜੀ ਛੱਡੀ ਸੀਗੀ।
ਇਹਦੀ?
ਹਾਂਜੀ, ਤੇ ਉਹ ਨੇਰੀ ਚੱਲ ਪਈ ਸੀ ਤੇ ਬਾਜੀ ਤੋਂ ਹਿੱਲ ਗਈ ਸੀਗੀ।
ਠੀਕ ਆ, ਠੀਕ ਹੈ,
ਤੇ ਉਹ ਉਸਤਾਦ ਨੇ ਮੈਨੂੰ ਦੇ ਤੇ ਕਹਿੰਦਾ ਤੂੰ ਬੱਚੇ ਕਢਾ ਲੈ ਇਹਨਾਂ ਦੇ।
ਠੀਕ ਹੈ,
ਤੇ ਉਹਨਾਂ ਦਾ ਬੱਚਾ ਇਹ ਤੇ ਤਿੰਨ ਸਾਢੇ ਤਿੰਨ ਵਜੇ ਕੱਲ ਭਾਇਆ ਵਾ ਕਬੂਤਰੀ ਡਾ ਕੇ।
ਠੀਕ ਹੈ, ਛੱਡ ਦੇ। ਤੇ ਹੁਣ ਇਹ ਆਪਣੇ ਕੋਲੇ ਡਾਇਆ ਕਰਨਗੇ, ਠੀਕ ਆ ਭਰਾ। ਜਿੰਨੇ ਭਰਾ ਹੁਣ ਆਪਣੀ ਵੀਡੀਓ ਦੇਖਦੇ ਆ, ਬਾਕੀ ਆ ਦੇਖ ਲਓ, ਹੁਣ ਆ ਵੀ ਭੁੱਖਾ ਸੀਗਾ ਨਾ, ਦਾਣਾ ਦੂਣਾ ਹੁਣ ਇਹਨਾਂ ਨੇ ਮਤਲਬ ਆਏ ਸਭ ਸਾਢੇ ਨੌ ਵਜੇ ਦੇ ਆਏ ਆ, ਮਤਲਬ ਇਹਨਾਂ ਨੂੰ ਫਿਰ ਰੋਟੀ ਰੋਟੀ ਖਵਾਈ ਹਨਾ, ਸਾਰਾ ਕੁਝ ਸਿਸਟਮ ਕੀਤਾ, ਫਿਰ ਆਪਾਂ ਵੀਡੀਓ ਹੁਣ ਬਣਾਉਣ ਲੱਗੇ ਆ। ਮੈਂ ਕਿਹਾ ਚੱਲ ਪਹਿਲਾਂ ਬਾਅਦ ਚ ਹੀ ਬਣਾਵਾਂਗੇ ਵੀਡੀਓ ਨਾ, ਪਹਿਲਾਂ ਖਾਣਾ ਖਾਣ ਪੀਣ ਕਰ ਲਈਏ। ਤੇ ਬਾਕੀ ਇੱਕ ਆ ਬੱਚਾ ਇਹ ਤੇ ਦੱਸ ਦੇ ਜੇ।
ਤੇ ਇਹਨਾਂ ਚ ਮਾਂ ਪਿਓ ਇਹਦੇ ਦੋਨੇ ਹੀ ਉਹਨੇ ਬਾਜੀ ਛੱਡਣ ਨੂੰ ਪਹਿਲਾਂ ਕੱਢੇ ਸੀ, ਬਾਅਦ ਚ ਕਬੂਤਰੀ ਤਾਂ ਵੱਡੀ ਕਬੂਤਰੀ ਵੱਡੇ ਕਬੂਤਰਾਂ ਚ ਉਹ ਤਾਂ ਡਾਈ ਨਹੀਂ ਸੀ। ਤੇ ਜਿਹੜਾ ਕਬੂਤਰ ਸੀ ਉਹ ਕੱਢਿਆ ਸੀ ਉਹਨਾਂ ਨੇ, ਇਹ ਆ ਕੇ ਬਹਿ ਗਿਆ।
ਠੀਕ ਆ।
ਉਸਤਾਦ ਕਹਿੰਦਾ ਰਹਿਣ ਦੇ ਤੂੰ ਮੈਨੂੰ ਦੇ ਇਹਨੂੰ।
ਅੱਛਾ, ਸਮਝ ਲੱਗ ਗਈ ਮੈਨੂੰ, ਮੰਨ ਲਓ ਬਾਜੀ ਵਾਸਤੇ ਕੱਢੇ ਸੀ, ਤਿਆਰ ਕਰਨੇ ਸੀ ਅਜੇ।
ਤੇ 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 ਉਹ ਮੇਰੇ ਆ ਕੇ ਬਹਿ ਗਿਆ। ਉਸਤਾਦ ਕਹਿੰਦਾ ਤੂੰ ਰੱਖ ਲੈ ਬੱਚੇ ਕਢਾ ਲੈਣ ਦੇ।
ਅੱਛਾ ਠੀਕ ਹੈ। ਤੇ ਆ ਵੀ ਛੱਡ ਦੇ, ਇਹ ਹੁਣ ਅੱਡੇ ਲਾਵਾਂਗੇ, ਠੀਕ ਆ। ਤੇ ਆਪਾਂ ਇੱਥੇ ਡਾ ਕੇ ਦੇਖਾਂਗੇ, ਜੇ ਤਾਂ ਹੁਣ ਮੰਨ ਲਾ ਮੌਸਮ ਸੈੱਟ ਰਹੇ ਤੇ ਆਪਾਂ ਫਿਰ ਨਾ ਬਾਜੀ ਬੂਜੀ ਛੱਡ ਕੇ ਦੇਖ ਲਾਂਗੇ। ਇੱਕ ਤਾਂ ਆਹ ਆ ਵੀ ਬੱਚਾ ਆਪਾਂ ਇਹਨਾਂ ਤੋਂ ਲਿਆਏ ਆ, ਜਿਹੜਾ ਮੈਂ ਕਬੂਤਰ ਦਿੱਤਾ ਸੀ ਉਹਦਾ ਬੱਚਾ, ਇਹ ਵੀ ਅੱਜ ਡੇਢ ਘੰਟਾ ਉੱਡਿਆ ਸੀਗਾ। ਤੇ ਬਾਕੀ ਆਹ ਕਬੂਤਰ ਜਿਹੜੇ ਇਹ ਹੁਣ ਬੱਚੇ ਤੇ ਗਏ, ਆਪਾਂ ਬੱਚੇ ਅੱਡੇ ਲਾ ਕੇ ਦੇਖਾਂਗੇ ਤੇ ਡਾਵਾਂਗੇ ਤੇ ਦੇਖਾਂਗੇ ਕਿੰਨਾ ਚਿਰ ਉੱਡਦੇ। ਤੇ ਜੇ ਮੰਨ ਲਾ ਇਹਨਾਂ ਨੇ ਵਾਹਵਾ ਟਾਈਮ ਕਰ ਗਏ ਹਨਾ, ਮਤਲਬ ਤਿੰਨ ਸਾਢੇ ਤਿੰਨ ਤੋਂ ਉਦਣ ਕੀਤਾ ਕੱਲ, ਤੇ ਆਪਣੇ ਕੋਲੇ ਚਾ ਪੰਜ ਵਜੇ ਤੀਕ ਟਾਈਮ ਕਰ ਗਏ ਤੇ ਆਪਾਂ ਬਾਜੀ ਛੱਡ ਕੇ ਦੇਖ ਲਾਂਗੇ। ਜੇ ਨਾ ਕੀਤਾ ਫਿਰ ਆਪਾਂ ਰਹਿਣ ਦਾਂਗੇ, ਕਿਉਂਕਿ ਐਵੇਂ ਗਵਾਚ ਵੀ ਨਾ ਜਾਣ ਹਨਾ ਬੱਚੇ ਬਾਜੀ ਤੇ। ਵੈਸੇ ਮਾਂ ਪਿਓ ਇਹਨਾਂ ਕੋਲੇ ਬੈਠੇ ਆ ਤੇ ਇਹਨਾਂ ਨੇ ਸਾਰੇ ਛੱਡਣੇ ਆ ਨਾ ਕਬੂਤਰ, ਤੇ ਮੈਨੂੰ ਦੇ ਕੇ ਜਾਣਗੇ, ਤੇ ਬਾਕੀ ਜੀ ਇਹ ਆਪਦੇ ਉੱਥੋਂ ਆਇਆ ਕਰਨਗੇ ਤੇ ਕਬੂਤਰ ਮੇਰੇ ਕੋਲੇ ਆਣ ਕੇ ਡਾਇਆ ਕਰਨਗੇ, ਠੀਕ ਆ ਭਰਾ। ਤੇ ਬਾਕੀ ਆਹ ਕਬੂਤਰੀ ਕਾਲੀ ਚੀਨੀ ਸੀ ਹਨਾ,
ਹਾਂਜੀ, ਇਹ ਵੀ ਘਰੇ ਦੋ ਵਜੇ ਤੱਕ ਉੱਡੀ ਜਾਂਦੀ। ਮਾਂ ਲਾਲ ਚੀਨੀ ਸੀਗੀ ਤੇ ਪਿਓ ਤੁਹਾਡੇ ਕੋਲ ਹੀ ਕਾਲਾ ਚੀਨਾ ਵੱਡਾ,
ਠੀਕ ਆ, ਠੀਕ ਆ। ਪਿਓ ਜਿਹੜਾ ਉਹ ਇਹਨੇ ਦੋ ਮੈਨੂੰ ਦਿੱਤੇ ਸੀ ਨਾ, ਇੱਕ ਲਾਲ ਚੀਨਾ ਸਿਰ ਵਾਲਾ ਤੇ ਇੱਕ ਜਿਹੜਾ ਕਾਲੀ ਚੀਨੀ ਕਬੂਤਰ ਸੀ ਕਾਲਾ ਚੀਨਾ ਵੱਡਾ, ਜਿਹੜਾ ਮੈਂ ਤੁਹਾਨੂੰ ਕਿਹਾ ਜੈਡ ਬਲੈਕ ਬੱਚੇ ਕੱਢਦਾ ਆ, ਉਹਦੀ ਧੀ ਆ।
ਉਹਦੀ ਧੀ ਆ।
ਇਹ ਤਿੰਨ ਵਜੇ ਤੱਕ ਉੱਡੀ ਆ ਨਾ, ਤੇ ਦੋ ਦੋ ਵਜੇ ਤੱਕ ਉੱਡੀ ਆ, ਠੀਕ ਆ ਭਰਾ।
ਤੇ ਦੋ ਵਜੇ ਤੱਕ ਉੱਡੀ ਆ। ਇਹ ਵੀ ਭੜਕਾ ਕੇ ਭਾਲੀ ਸੀ ਇਹ, ਕਿਉਂਕਿ ਨਿੱਕੀ ਸੀ ਹਜੇ, ਮੈਂ ਟੱਪ ਨਾ ਜਾਵੇ।
ਅੱਛਾ ਠੀਕ ਆ,
ਕੱਲੀ ਕਿ ਨਿਕਲੀ ਸੀ ਤੇ ਭੜਕਾ ਕੇ ਭਾਲੀ ਇਹਦੀ।
ਠੀਕ ਹੈ,
ਤੇ ਜਿਹੜੀ ਇਹਦੀ ਮਾਂ ਸੀ ਉਹ ਭੱਜ ਗਈ ਸੀ।
ਠੀਕ ਆ। ਤੇ ਵੀ ਛੱਡਤੀ ਆ। ਤੇ ਇੱਕ ਮਿੰਟ, ਇਹਨਾਂ ਦੇ ਖੰਭ ਹਨਾ ਪੂਰੇ ਪੂਰੇ ਆ, ਅੱਧਿਆਂ ਦੇ ਜਿਹੜੇ ਜੋੜੇ ਆ। ਆ ਨੀਲਾ ਇੱਕ ਕਬੂਤਰ ਇਹ ਬੰਦ ਕਰ ਦੀ। ਇੱਧਰ ਤਾਂ ਹੋ ਗਈਆਂ ਕਬੂਤਰੀਆਂ ਨਾ ਸਾਰੀਆਂ। ਲਓ ਜੀ, ਆ ਬੱਚੇ ਸੀ ਤੇ ਦੋ ਕਬੂਤਰ ਸੀ ਤੇ ਇੱਕ ਕਬੂਤਰੀ ਸੀ, ਇੱਕ ਕਬੂਤਰੀ ਸੀ।
ਇੱਕ ਕਬੂਤਰੀ ਦੋ।
ਆ ਨੀਲਾ ਕਬੂਤਰ ਆ ਤੇ ਇਹ ਵੀ ਦੋ ਵਜੇ ਤੀਕ ਉੱਡਿਆ ਬਈ ਇਹਨਾਂ ਕੋਲੇ ਹਨਾ।
ਹਾਂਜੀ।
ਤੇ ਲਿਆਇਆ ਆਪਦੇ ਮਾਮੇ ਤੋਂ ਲਿਆਂਦੇ ਕਿਹਦੇ ਤੋਂ?
ਇਹ ਘਰੇ ਕਢਾਇਆ ਸੀ। ਇਹ ਪਹਿਲਾਂ ਮਾਮੇ ਨੂੰ ਦੇਤਾ ਸੀ ਬੱਚੇ ਕਢਾਉਣ ਨੂੰ, ਫਿਰ ਆਪਾਂ ਲੈ ਆਂਦਾ ਸੀ।
ਠੀਕ ਆ। ਠੀਕ ਆ। ਠੀਕ ਆ, ਇਹਦਾ ਮਾਮਾ ਵੀ ਕਬੂਤਰਬਾਜ਼ ਆ ਹਨਾ, ਉਹ ਵੀ ਬਾਜੀਆਂ ਬੂਜੀਆਂ ਛੱਡਦਾ। ਤੇ ਆ ਇਹਦਾ ਮਾਮਾ ਲੈ ਗਿਆ ਸੀ ਉਹਦੇ ਤੋਂ ਬਾਜੀ ਛੱਡਣ ਵਾਸਤੇ, ਫਿਰ ਉਹਨਾਂ ਨੇ ਛੱਡਿਆ ਨਹੀਂ, ਫਿਰ ਇਹ ਵਾਪਸ ਫਿਰ ਲੈ ਆਇਆ। ਠੀਕ ਆ ਭਰਾ?
ਹਾਂਜੀ।
ਤੇ ਇਹ ਰੰਗ ਰੁੰਗ ਦਿਖਾ ਦੇ ਜੇ ਇਹਦੇ ਲੱਗਾ ਤਾਂ।
ਗੁਲਾਬੀ ਪੱਲਾ ਸੀ ਇਹਦਾ।
ਗੁਲਾਬੀ ਪੱਲਾ, ਠੀਕ ਆ। ਉਧਰ ਨਹੀਂ ਲੱਗਾ ਕੋਈ?
ਉਧਰ ਹਰਾ ਪੱਲਾ ਹੀ, ਉਹ ਦੇਖਦਾ ਹੀ ਨਹੀਂ, ਫਿੱਕਾ ਹੋ ਗਿਆ।
ਠੀਕ, ਹਾਂ ਫਿੱਕਾ ਹੋ ਗਿਆ, ਚੱਲ ਕੋਈ ਨਹੀਂ। ਤੇ ਬਾਕੀ ਇਹ ਇੱਧਰ ਰੁਕ ਜਾ।
ਤੇ ਮੀਂਹ ਵਾਲੇ ਦਿਨ ਡਿੱਗ ਗਈ, ਕਿਸੇ ਨੇ ਫੜਨ ਲੱਗੇ ਨੇ ਖੁੰਝੇ ਕਰ ਦਿੰਦਾ।
ਅੱਛਾ, ਮੀਂਹ ਵਾਲੇ ਦਿਨ।
ਹਾਂਜੀ।
ਚੱਲ ਕੋਈ ਨਹੀਂ, ਹੁਣ ਇੱਥੇ ਤਾਂ ਜਾਂਦਾ ਨਹੀਂ ਕਿਤੋਂ। ਨਹੀਂ ਨਹੀਂ, ਮਤਲਬ ਐ ਨਹੀਂ, ਉਹ ਜੋੜਾ ਪੱਕਾ ਹੀ ਲੱਗਾ ਨਾ।
ਪੱਕਾ ਪੱਕਾ ਪੱਕਾ।
ਨਹੀਂ, ਮੈਂ ਕਿਤੇ ਐ ਨਾ ਜੋੜਿਆਂ ਵਾਲੀ ਸਾਈਡ ਛੱਡਦਾ, ਬਾਅਦ ਚ ਕਿਤੇ ਹੋਰ ਕਬੂਤਰੀ ਹੋਰ ਕਿਸੇ ਨਾਲ ਲਾ ਲੇ।
ਨਹੀਂ ਨਹੀਂ, ਆਂਡੇ ਲਾਈ ਬੈਠੇ, ਮੈਂ ਤਾਂ ਆਂਡੇ ਕੱਲ ਸਿੱਟ ਕੇ ਆਇਆ ਇਹਨਾਂ ਦੇ।
ਠੀਕ ਆ, ਤੇ ਉਹ ਇੱਕ ਜੋੜਾ ਆਪਾਂ ਜੋੜਿਆਂ ਵਾਲੀ ਸਾਈਡ ਛੱਡ ਦਿੰਨੇ, ਠੀਕ ਆ। ਫਿਰ ਆਪਣੇ ਅੱਠ ਜੋੜੇ ਹੋ ਜਾਣਗੇ ਤੇ ਛੱਡ ਦਿੰਨੇ ਆਪਾਂ ਇੱਧਰ ਆਪਣੇ।
ਨਹੀਂ ਤਾਂ ਹੀ ਰੱਖ ਦਿੰਨੇ ਜਾਲ ਨੇ।
ਨਹੀਂ ਨਹੀਂ, ਉਹ ਫਿਰ ਐ ਨਾ ਧੁੱਪ ਧੁੱਪ ਲਵਾਉਣ ਵਾਸਤੇ ਆਪਾਂ ਆਪਾਂ ਹੁਣ ਨਵੇਂ ਜੋੜੇ ਵੀ ਲਾਵਾਂਗੇ, ਸਾਰਾ ਕੁਝ ਕਰਾਂਗੇ। ਫਿਰ ਆਹ ਛੱਡ ਦਿੰਨੇ ਕਰੀ, ਇਹ ਛੱਡ ਦੇ ਇੱਧਰ, ਖੋਲਦੇ ਜੇ ਜਾਂਦੇ ਠੀਕ ਆ, ਨਹੀਂ ਤੇ ਫਿਰ ਆਹ ਹੱਥ ਨਾ ਕੱਢ ਦੀ। ਚੱਲ ਹੱਥ ਨਹੀਂ ਕੱਢਦੇ, ਡਰਾ ਜੇ ਦੇ ਮਾੜੇ ਜੇ। ਲਓ ਬਈ ਛੱਡ ਤੇ ਆਪਾਂ। ਤੇ ਇੱਧਰ ਹੁਣ ਆਪਣੇ ਅੱਠ ਜੋੜੇ ਹੋ ਜਾਣਗੇ, ਤੇ ਜਿਹੜੇ ਦੋ ਜੋੜੇ ਆਪਣੇ ਪਰਲੀ ਸਾਈਡ ਆ ਉਹ ਵੀ ਰੱਖਾਂਗੇ। ਜਿਹੜੀ ਆਹ ਕਾਲੀਆਂ ਅੱਖਾਂ ਦੀ ਕਬੂਤਰੀ ਆ, ਇਹਦੀ ਇਹਦੇ ਨਾਲ ਲੱਗੀ ਆ। ਇਹ ਬੱਚੇ ਕਿਹੜੇ ਕੱਢਦੇ ਆ?
ਰੱਤੇ ਤੇ ਸ਼ਾਹ ਕੇ।
ਰੱਤੇ ਤੇ ਸ਼ਾਹ ਚਿੱਟੇ ਕੱਢਦੇ।
ਰੱਤੇ ਤੇ ਉਹ ਕਾਲੀਆਂ ਅੱਖਾਂ ਦੀ ਸ਼ੱਕ ਜਿਹੜਾ ਉਹ ਬੱਚਾ ਵਾ।
ਹਾਂਜੀ ਹਾਂਜੀ।
ਹਾਂਜੀ।
ਠੀਕ ਆ,
ਉਹਦੀ ਟੂਈ ਤੇ ਲਾਲ ਛਣ ਪਾ ਦੇ
ਠੀਕ ਆ। ਹੁਣ ਆਪਾਂ ਜਿਹੜੇ ਦੂਸਰੇ ਹਨਾ ਬਈ, ਉਹ ਜਿਹੜੇ ਆਪਣੇ ਦੂਸਰੇ ਬੱਚੇ ਆ ਉਹ ਦਿਖਾ ਦਿੰਨੇ ਆ। ਉਹ ਸੌਰੀ ਬੱਚੇ ਆਖੀ ਨਾ, ਜਿਹੜੇ ਜੋੜੇ ਆ ਉਹ ਕੱਢ ਲੈਨੇ ਆ। ਉਹ ਕੱਢ ਕੇ ਲਿਆਏਗਾ ਤੂੰ? ਓਏ ਤੂੰ ਕੱਢ ਲਿਆ ਤੇ ਤੂੰ ਕੱਢ ਲਿਆਏਗਾ ਜਾਂ ਕੱਢ ਲਿਆ ਫਿਰ ਤੂੰ ਜਾ ਵੜਾ।
ਮੈਂ ਤਾਂ ਵੀ ਬਸ ਕਰੀਏ ਭਰਾ।
ਅਮ ਇਹਨਾਂ ਚ ਪਹਿਲਾਂ ਆਹ ਕੱਢ ਲਿਆ, ਆਹ ਵਾਲੇ, ਹਾਂ ਇਹ ਕੱਢ ਲਿਆ। ਉੱਪਰੋਂ ਖੁੱਲੂਗਾ, ਉੱਪਰੋਂ ਉੱਪਰੋਂ ਉਹ ਵਿੱਚ ਜਾਲੀ ਲੱਗੀ ਹੈ ਨਾ, ਹਾਂ ਇੱਧਰੋਂ ਇਹ ਦੋਨੇ ਕੱਢ ਲਿਆ। ਇਹ ਆਪਾਂ ਛੱਡ ਦਾਂਗੇ ਜੋੜਿਆਂ ਵਾਲੀ ਸਾਈਡ ਤੇ, ਅੱਜ ਨਾਲੇ ਨਵੇਂ ਜੋੜੇ ਲਾਵਾਂਗੇ, ਠੀਕ ਆ ਭਰਾ? ਤੇ ਕੱਢ ਲਿਆ, ਤੇ ਨਾਲੇ ਤੁਹਾਨੂੰ ਮੈਂ ਦਿਖਾ ਦਿੰਦਾ ਜੋੜਾ ਕਿਹੜਾ ਲਾਇਆ ਸੀਗਾ। ਉਹਦੇ ਨਾਲ ਆਪਾਂ ਕਬੂਤਰ ਚੇਂਜ ਕਰਤਾ ਸੀਗਾ, ਪਹਿਲਾਂ ਮਤਲਬ ਗੁਲਾਬੀ ਟੂਸੇ ਵਾਲਾ ਲਾਇਆ ਸੀ ਆਪਾਂ, ਆ ਬੈਠਾ। ਤੇ ਹੁਣ ਅੱਜ ਆਪਾਂ ਕਬੂਤਰ ਆ ਬਾਰਡਰ ਲਾਤਾ ਸੀਗਾ ਆਪਣਾ, ਖੱਟੀ ਤੇ ਕਾਲੀ ਅੱਖ ਦੇ ਤੇ ਟੀਟ ਪੈਂਦਾ ਵੇ ਮਾੜਾ ਜਿਹਾ।
ਉਹ ਵੀ ਕੱਢਣਾ ਕਬੂਤਰ।
ਹਾਂ ਉਹ ਕੱਢਦੇ ਇੱਕ ਮਿੰਟ ਜਾ ਦਿਖਾ ਦਈਏ, ਫਿਰ ਆਪਾਂ ਕੱਢਦੇ ਆਂ। ਉਹ ਤੂੰ ਕੱਢ ਲਿਆ, ਚੱਲ ਇਹਨੂੰ ਛੱਡ ਦੇ ਇੱਧਰ ਜੋੜੇ ਨੂੰ, ਐਂ ਹੀ ਛੱਡ ਦੇ। ਠੀਕ ਹੈ, ਬਸ ਇਹ ਆਪਣੇ ਹੁਣ ਕਿੰਨੇ ਸੱਤ ਜੋੜੇ ਹੋ ਗਏ ਆ, ਤੇ ਅੱਠਵਾਂ ਜੋੜਾ ਆਪਣਾ ਭਰਾ ਕੱਢਣ ਗਿਆ, ਠੀਕ ਆ। ਕੱਢ ਲਿਆ, ਧਿਆਨ ਨਾਲ ਕੱਢੀ, ਉਹ ਨਾ ਉਹ ਨਾ ਮਰਵਾ ਲਈ, ਕੀ ਕਿ ਤਾਰ ਨਾ ਮਰਵਾ ਲਈ ਹਨਾ। ਬਾ ਕੱਢ ਲਿਆ, ਬਾ ਕੋਈ ਨੀ ਦਿਖਾ ਦਿੰਦਾ। ਆ ਖੱਟੀਆਂ ਦਾ ਕਬੂਤਰ ਆ ਤੇ ਆ ਕਬੂਤਰੀ ਚਿੱਟੀਆਂ ਦੀ ਆ, ਇਹਨੂੰ ਕਰ ਇਹ ਮੂੰਹ ਆਪਦਾ। ਚਲੋ ਠੀਕ ਹੈ, ਇਹ ਵੀ ਛੱਡ ਦਿੰਨੇ ਆਪਾਂ, ਛੱਡ ਦੇ ਇੱਧਰ।
ਹੁਣ ਆਪਣੇ ਅੱਠ ਜੋੜੇ ਹੋ ਗਏ ਆ। ਹੁਣ ਥੋੜਾ ਜਿਹਾ ਵਾਹਵਾ ਝੁੰਡ ਜਿਹਾ ਲੱਗਦਾ ਹਨਾ, ਸੋਹਣੇ ਵੀ ਲੱਗਦੇ ਆ ਇੱਧਰ ਖਲੋਲਣੇ ਵੀ ਨਾਲੇ। ਹੁਣ ਦੇਖਦੇ ਕਿਹੜੀ ਕਿਹੜੀ ਥਾਂ ਮਲੱਕਦੇ ਆ। ਬਾਕੀ ਬਾਕੀ ਇਹਦੀ ਜੋੜੀ ਹੈਗੀ ਸੀ ਕਿਸੇ ਨਾਲ ਮੇਰੇ ਹਿਸਾਬ ਨਾਲ, ਨਹੀਂ ਹੈ, ਪਹਿਲਾਂ ਤਾਂ ਹੈ ਨਹੀਂ ਸੀ। ਹੁਣ ਦੇਖਦੇ ਆ ਕਿਹੜੇ ਹਿਸਾਬ ਨਾਲ। ਬਾਕੀ ਹੁਣ ਪੱਕੀਆਂ ਜੋੜੀਆਂ ਵੈਸੇ ਲੱਗ ਗਈਆਂ। ਤੇ ਬਾਕੀ ਆਹ ਜੋੜੇ ਦਾ ਥੋੜਾ ਜਿਹਾ ਹੈਗਾ ਮੈਨੂੰ ਐ ਨਾ ਡਰ ਜਿਹਾ ਹੈਗਾ, ਕਿਉਂਕਿ ਹੁਣ ਨਵਾਂ ਹੀ ਛੱਡਤਾ ਆਪਾਂ ਲਿਆ ਕੇ ਮੁੰਡੇ ਕੋਲ, ਪਰ ਹੈਗਾ ਹੈਗਾ ਤਾਂ ਪੱਕਾ ਹੀ ਆ। ਬਾਕੀ ਦੇਖਦੇ ਆ ਬਾਕੀ ਕੀ ਬਣਦਾ ਹਨਾ।
ਨਹੀਂ ਨਹੀਂ, ਇਹ ਨਹੀਂ ਲਾਉਂਦੇ ਹੋਰ ਕਿਸੇ ਨਾਲ ਨਹੀਂ ਆਪ।
ਹੈ ਬਾ ਫੇਰ ਠੀਕ ਆ, ਵੈਸੇ ਕਬੂਤਰ ਹੈਗਾ ਹੁਣ। ਤੇ ਬਾਕੀ ਠੀਕ ਆ ਭਰਾ, ਆਪਾਂ ਇੱਧਰੋਂ ਹੁਣ ਆਪਾਂ ਨਵੇਂ ਜੋੜੇ ਵੀ ਲਾਉਣੇ ਆ, ਉਹ ਦਿਖਾਉਣੇ ਆ ਤੁਹਾਨੂੰ ਕਿਹੜੇ ਕਿਹੜੇ ਲਾਵਾਂਗੇ। ਤੇ ਬਾਕੀ ਆਪਾਂ ਹੁਣ ਜੋੜੇ ਜਿਹੜੇ ਆਪਾਂ ਨੂੰ ਗਿਫਟ ਕੀਤੇ ਉਹ ਤਾਂ ਇੱਕ ਵਾਰੀ ਛੱਡ ਤੇ ਕਬੂਤਰਾਂ ਨੂੰ, ਕਬੂਤਰਾਂ ਵਾਲੀ ਸਾਈਡ ਛੱਡਤਾ, ਜਿਹੜੇ ਬੱਚੇ ਆ ਤੇ ਕਬੂਤਰੀਆਂ ਉਹ ਆਪਾਂ ਇੱਧਰ ਛੱਡਤੇ, ਮੈਂ ਦਿਖਾ ਦਿੰਦਾ ਉਹ ਵੀ। ਤੇ ਬਾਕੀ ਜੋੜਾ ਆਪਾਂ ਇੱਧਰ ਛੱਡਤਾ ਸੀ ਇਹਨਾਂ ਦਾ, ਇੱਕ ਮਿੰਟ ਹੋ ਜਾਓ, ਆ ਵੀ ਛੱਡਤਾ। ਆ ਦੋ ਜਿਹੜੇ ਬੱਚੇ ਬੈਠੇ, ਇੱਕ ਆ ਬੈਠਾ ਘੰਡ ਜਿਨ੍ਹਾਂ ਦੇ ਸਿਰ ਦਾ ਹੀ ਘੰਡ ਆ, ਤੇ ਆ ਜਿਹੜੀ ਆ ਕਾਲੀ ਚੀਨੀ ਇੱਕ ਕਬੂਤਰੀ ਆ। ਇੱਧਰ ਤਿੰਨ ਛੱਡੇ ਹਨਾ ਆਪਾਂ, ਤੇ ਕਬੂਤਰਾਂ ਦੀ ਸਾਈਡ ਆਪਾਂ ਨੀਲਾ ਛੱਡਿਆ ਤੇ ਜੋੜਾ ਹੋ ਗਏ ਕਿੰਨੇ ਹੋ ਗਏ, ਛੇ ਹੋ ਗਏ।
ਹਾਂਜੀ।
ਠੀਕ ਆ ਭਰਾ। ਤੇ ਬਾਕੀ ਦੋ ਆਪਾਂ ਨੂੰ ਤਿੰਨ ਚਾਰ ਪਹਿਲਾਂ ਦਿੱਤੇ ਹੋਏ ਸੀ, ਇੱਕ ਉਹ ਜਿਹੜੀ ਪਿੱਛੇ ਬੈਠੀ ਹੋਈ ਆ ਤੇ ਇੱਕ ਆ ਕਾਲੇ ਪੋਟੇ ਵਾਲਾ ਬੈਠਾ।
ਜੋਨ
ਇਹਨਾਂ ਨੂੰ ਪਾਣੀ ਪਿਆਉਣਾ ਵਾ ਇਹਨਾਂ ਨੂੰ, ਇਹ ਉੱਡ ਕੇ ਆਏ ਸੀਗੇ। ਤੇ ਬਾਕੀ ਆਪਾਂ ਹੁਣ ਜੋੜੇ ਲਾਉਣੇ ਆ ਨਵੇਂ, ਉਹ ਦਿਖਾਵਾਂਗੇ। ਠੀਕ ਆ ਭਰਾ, ਜੁੜੇ ਰਹੋ ਲਾਈਵ ਆਪਣੇ ਵੀਡੀਓ ਦੇ ਨਾਲ, ਫਿਰ ਆਪਾਂ ਦਿਖਾਉਣੇ ਤੁਹਾਨੂੰ। ਤੇ ਚਲੋ ਬਾਈ ਜੀ, ਹੁਣ ਆਪਾਂ ਜੋੜੇ ਲਾਉਣ ਲੱਗੇ ਆ। ਠੀਕ ਆ, ਤੇ ਆ ਪਿੰਜਰੇ 'ਚ ਆਪਾਂ ਆਪਾਂ ਉਹ ਲਾਵਾਂਗੇ ਪਹਿਲਾਂ ਰੱਤਾ ਜਿਹੜਾ ਇਹ ਨੀਲਾ ਦੇ ਗਏ ਆ, ਤੇ ਰੱਤੀ ਕਬੂਤਰੀ ਲਾਵਾਂਗੇ। ਠੀਕ ਆ ਭਰਾ, ਕੱਢ ਲਿਆ ਪਹਿਲਾਂ ਨੀਲਾ ਕੱਢ ਲਿਆ ਆਪਣਾ, ਜਿਹੜਾ ਇਹ ਨੀਲਾ ਦੇ ਕੇ ਗਏ ਹਨਾ, ਆਪਾਂ ਉਹਦੀ ਜੋੜੀ ਲਾਵਾਂਗੇ ਅੱਜ। ਤੇ ਇੱਕ ਜਿਹੜਾ ਪਹਿਲਾਂ ਦੇ ਕੇ ਗਿਆ ਕਾਲਾ ਜੀ ਨਾ ਬੈਠਾ, ਇਹਦੇ ਨਾਲ ਲਾਵਾਂਗੇ, ਇਹਦੀ ਲਾਉਣੀ ਆ, ਇਹਦੀ ਲਾਵਾਂਗੇ। ਠੀਕ ਆ, ਇਹਦੇ ਨੂੰ ਛੱਡ ਦੇ ਇਹਦੇ 'ਚ, ਤੇ ਕੱਢ ਲਿਆ ਕਬੂਤਰੀ ਕੱਢ ਲਿਆ ਤੂੰ ਕਾਲੀ ਜੀ ਨੀ।
ਮੈਂ ਕਬੂਤਰੀ ਕੱਢ ਕਿਹੜੀ ਕੱਢ ਕੇ ਲਿਆਉਣੀ?
ਅੱਗੋਂ ਧਿਆਨ ਰੱਖਿਓ, ਅੱਗੋਂ ਅੱਗੋਂ ਇਸ ਤਰ੍ਹਾਂ ਮਨੀ, ਅੱਗੋਂ ਧਿਆਨ ਰੱਖ, ਅੱਗੋਂ ਨਾ ਨਿਕਲ।
ਮਣੀ ਕਿਹੜੀ ਆ?
ਕਾਲੀ ਚੀਨੀ।
ਕਾਲੀ ਜੀ ਨਹੀਂ, ਹੋਰ ਨਾ ਕੱਢ ਲਿਆਵੇ ਕੋਨੀ।
ਆਹ ਵਾਲੀ ਤਾਂ ਨਹੀਂ?
ਹਾਂ ਹਾਂ ਇਹੀ ਆ, ਇਹੀ ਆ।
ਰੱਤੀ ਨਹੀਂ ਲਾਉਣੀ ਨੀਲੇ ਦਾ।
ਹਾਂ ਹਾਂ ਸੱਚ।
ਆਇਆ ਬਾਹਰ ਆਇਆ।
ਚੱਲ ਕੋਈ ਨੀ, ਤੈਨੂੰ ਹੋਰ ਆਹ ਛੱਡ ਦੇ ਇਹਦੇ ਵਿੱਚ। ਇਹ ਗੁੜਕੂਗਾ ਪੂਰਾ, ਗੁੜਕਦਾ ਵੈਸੇ
ਹਾਂ।
ਹੂੰ।
ਉੱਥੇ ਤਾਂ। ਬਾਕੀ
ਮਾੜੀ ਜਿਹੀ ਦਵਾਈ ਜੀ ਦੇ ਦਿਓ ਪਾਣੀ ਖਾਣੀ।
ਦਵਾਈ ਮੈਂ ਇਹਨੂੰ ਕਿੱਥੋਂ ਦੇ ਦਾਂ ਗੁੜਕਣ ਵਾਲੀ। ਉੱਥੇ ਜਿਹੜਾ ਕੜਾ ਪਿਆ ਨਾ, ਕੜਾ ਚੱਕ ਲਿਆਂਗਾ, ਨਹੀਂ ਤੇ ਮੈਂ ਹੀ ਲੈ ਆਉਣਾ, ਨਹੀਂ ਤੇ ਰੁਕ ਜਾ। ਲਓ ਬਾਈ ਜੀ, ਆਪਾਂ ਜੋੜੇ ਲਾਤੇ ਆ। ਠੀਕ ਆ ਭਰਾ, ਇੱਕ ਵਾਰੀ ਤੇ ਆਪਣੇ ਆ ਰੱਤੇ ਨਾਲ ਲਾਇਆ ਆਪਾਂ, ਉਹ ਕਬੂਤਰੀ ਲਾਈ ਆ ਆਹ ਵਾਲੀ, ਬਾਹਰ ਕੱਢ ਕੇ ਦਿਖਾ ਦੇ। ਆ ਕਬੂਤਰ ਤਾਂ ਬਾਕੀ ਦੇਖਿਆ ਹੀ ਇਹਨਾਂ ਨੇ, ਰੱਤਾ ਕਬੂਤਰ ਆਪਣਾ। ਤੇ ਕਬੂਤਰੀ ਆਪਾਂ ਇੱਧਰੋਂ ਲਾਤੀ ਆ, ਜਿਹਦੇ ਆ ਪੂਰੇ ਛਿੰਬ ਸੀ ਉੱਪਰ, ਜੌਂ ਸੀ ਜਿਹਦੇ ਸਿਰ ਤੇ। ਆ ਦਿਖਾ ਦੇ, ਉਹ ਦਿਖਾ ਦੇ, ਮਤਲਬ ਫਾਰ ਖੋਲ ਕੇ ਦਿਖਾਏ ਦੇ ਪਰ। ਥੋੜਾ ਐ ਖੋਲਿਆ ਕਰ, ਮਤਲਬ ਹੇਠਾਂ ਨੂੰ। ਹਾਂ ਐ ਖੋਲ, ਹਾਂ ਹੈ ਠੀਕ ਆ। ਨੌਂਦਰਾਂ ਦਿਖਾ ਦੇ ਦੀਆਂ, ਮੋੜ ਕੇ ਮੋੜ ਕੇ ਨੌਂਦਰਾਂ। ਹਾਂ ਠੀਕ ਹੈ, ਇਹ ਛੱਡ ਦੇ। ਇਹ ਆਪਣੀ ਇੱਕ ਜੋੜੀ ਆ ਹੋ ਗਈ, ਠੀਕ ਆ ਭਰਾ। ਤੇ ਇੱਕ ਆਪਾਂ ਜੋੜਾ ਆ ਲਾਇਆ ਵਾ। ਇਹਨਾਂ ਦਾ ਕਬੂਤਰ ਆ, ਕਬੂਤਰੀ ਆਪਣੀ ਆ ਜਿਹੜੀ ਕੋਠੀ ਤੋਂ ਫੜ ਕੇ ਲਿਆਇਆ ਸੀ ਮੁੰਡਾ। ਤੇ ਲਓ ਬਾਈ ਜੀ, ਇਹ ਆਪਣੀ ਕਬੂਤਰੀ ਜਿਹੜੀ ਕਿ ਕੋਠੀ ਤੋਂ ਫੜ ਕੇ ਲਿਆਏ ਸੀਗੇ। ਤੇ ਆਪਣੇ ਕੋਲੇ ਜਿਹੜੇ ਆਪਣੇ ਦੋਸਤ ਆਏ ਸੀ ਨਾ, ਮੈਂ ਕਿਹਾ ਚੱਲ ਤੂੰ ਹੀ ਦਿਖਾ ਫਿਰ ਕਬੂਤਰ ਸਾਰੇ ਕੱਢ ਕੇ ਜੋੜੇ ਜਿਹੜੇ ਲਾਏ ਆਪਾਂ। ਤੇ ਆਹ ਕਬੂਤਰੀ ਆ, ਠੀਕ ਆ, ਜਿਹੜੀ ਆਪਾਂ ਫੜ ਕੇ ਲਿਆਏ ਸੀ ਕੋਠੀ ਤੋਂ। ਤੇ ਇਹਦੀਆਂ ਨੌਂਦਰਾਂ ਦਿਖਾ ਦੇ, ਅੱਖ ਇਹ ਛੱਡ ਦੇ। ਤੇ ਆ ਜਿਹੜਾ ਇਹਨਾਂ ਦਾ ਕਬੂਤਰ ਆ, ਠੀਕ ਆ ਭਰਾ, ਆ ਇਹਦਾ ਨਾਮ ਕੀ ਰੱਖਿਆ ਯਾਰ ਤੁਸੀਂ?
ਗੁੜੂਮਾ।
ਹਾਂ, ਗੜੁੰਮਾ ਨਾਂ ਰੱਖਿਆ ਇਹਨਾਂ ਨੇ, ਬਾਕੀ ਆਪਾਂ ਨੂੰ ਪਤਾ ਨਹੀਂ। ਬਾਕੀ ਇਹ ਜੈਡ ਬਲੈਕ ਬੱਚੇ ਕੱਢਦਾ, ਜੇ ਆਪਾਂ ਕਾਲੀ ਚੀਨੀ ਨਾਲ ਲਾਵਾਂਗੇ। ਬਾਕੀ ਇਹਨੂੰ ਹੋ ਜਾ ਕੱਢ ਲਾ, ਸੈੱਟ ਹੋ ਕੇ ਕੱਢ ਲਾ। ਉਹ ਬਈ ਆਹ ਕਬੂਤਰ ਆ, ਇਹਦੇ ਨਾਲ ਲਾਈ ਹੋਈ ਆਪਾਂ। ਬਾਕੀ ਕਮੈਂਟ ਕਰਕੇ ਜਰੂਰ ਦੱਸਿਓ ਭਰਾ ਕਿਵੇਂ ਦੇ ਆ ਜੋੜੇ ਜਿਹੜੇ ਆਪਾਂ ਲਾਏ ਹੋਏ ਆ। ਇਹ ਆਪਾਂ ਕੱਟ ਹੀ ਕੀਤੇ ਹੋਏ ਆ, ਠੀਕ ਆ।
ਭਰਾ ਨੂੰ।
ਇਹ ਆ ਕਬੂਤਰ ਇਹ ਬਾਈ ਦਾ ਵਾ, ਬਾਕੀ ਇਹਦੇ ਬੱਚੇ ਜੈਡ ਬਲੈਕ ਕੱਢਦਾ ਵਾ। ਦੂਜੂ ਮੂੰਹ ਕਰ ਲੈ, ਹਾਂ ਹੈ ਕਰ ਲਿਆ ਕਰ। ਆ ਪੂਛ ਜਮਾਂਦਰੂ ਹੀ ਆ ਨਾ ਇਹਦਾ ਕਾਲੀ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਉਹ ਦਿਖਾ ਦੇ, ਠੀਕ ਆ।
ਇਹਦੀ ਧੀ ਦੀ ਵੀ ਇੰਝ ਹੀ ਆ।
ਬਸ ਇਹ ਵੀ ਛੱਡ ਦੇ ਇਹਦੇ ਚ, ਇਹਦੇ ਚ ਛੱਡ ਦੇ, ਪਿੰਜਰੇ ਚ ਡਾਉਣਾ ਨੀਗਾ।
ਦਾਦਾ ਛੱਡ ਦੋ।
ਤੇ ਬਾਈ ਜੀ ਪਹਿਲਾਂ ਤਾਂ ਆਹ ਕਬੂਤਰ ਆਪਣਾ ਤੀਜੀ ਜੋੜੀ ਆ ਗਈ ਆ, ਠੀਕ ਆ। ਤੇ ਆਹ ਨੀਲਾ ਕਬੂਤਰ ਇਹਨਾਂ ਦਾ ਵਾ, ਇਹ ਅੱਜ ਦੇ ਕੇ ਗਏ ਆਪਾਂ ਨੂੰ। ਦਿਖਾ ਦੇ ਇਹਦੇ ਫਰ ਦਿਖਾ ਦੇ ਨੀਵਾਂ, ਹਾਂ ਹੈ ਠੀਕ ਆ। ਉਧਰੋਂ ਵੀ ਦਿਖਾ ਦੇ, ਨੌਂਦਰਾਂ ਦਿਖਾ ਦੇ, ਇਹਨੂੰ ਕਰ ਇਹਨੂੰ ਕਰ, ਠੀਕ ਆ ਵੀ ਦਿਖਾ ਦੇ। ਦੂਸਰਾ ਪੈਰ ਵੀ ਠੀਕ ਹੈ, ਅੱਖ ਦਿਖਾ ਦੇ ਇਹਦੀ,
ਇਹਦੀ ਥੱਲ ਮਾਮੇ ਨੇ ਲਾ ਲਈ ਸੀ।
ਠੀਕ ਆ, ਇਹ ਵੀ ਛੱਡ ਦੇ। ਤੇ ਕਬੂਤਰੀ ਦਿਖਾ ਦੇ ਇਹਦੇ ਨਾਲ ਦੀ ਜਿਹੜੀ ਆਪਾਂ ਇਹਦੇ, ਇਹ ਨੀਲਾ ਕਬੂਤਰ ਆ, ਠੀਕ ਆ ਬਈ। ਰੱਤੀ ਆਪਣੇ ਨਾਲ ਦੀ ਜਿਹੜੀ ਆਪਣੇ ਕੋਲੇ ਕਬੂਤਰੀ ਆ, ਰੱਤੀ ਕਬੂਤਰੀ ਲਾਈ ਆਪਾਂ। ਇਹ ਦੋਨਾਂ ਦੇ ਬੱਚੇ ਦੇਖਦੇ ਆ ਤੇ ਕੀ ਕਿਵੇਂ ਦੇ ਨਿਕਲਦੇ ਆ, ਹਨਾ। ਦਿਖਾ ਦੇ ਆ। ਕਬੂਤਰ ਵੀ ਚਿੱਟੀਆਂ ਅੱਖਾਂ ਦਾ, ਕਬੂਤਰੀ ਵੀ ਚਿੱਟੀਆਂ ਅੱਖਾਂ ਦੀ ਆ। ਬਾਕੀ ਜੋੜੀ ਦੱਸਿਓ ਕਮੈਂਟ ਕਰਕੇ ਭਰਾ ਕਿਵੇਂ ਦੀ ਲੱਗੀ ਆ। ਬਾਕੀ ਇਹਨੂੰ ਤਾਂ ਝਾੜ ਪਿਆ ਉਹਨੂੰ, ਉਹਦਾ ਤਾਂ ਪੂੰਝਾ ਪੱਟਤਾ ਸੀ, ਕਿਸੇ ਨੇ ਫੜ ਲਿਆ ਸੀ, ਮੀਂਹ ਵਾਲੇ ਦਿਨ ਡਿੱਗ ਗਿਆ ਸੀ ਇਹ ਕਹਿੰਦੇ ਕਿਸੇ ਦੇ ਘਰੇ। ਬਾਕੀ ਆ ਗਿਆ ਸੀ ਵਾਪਸ। ਬਸ ਨੌਂਦਰਾਂ ਦਿਖਾ ਦੇ, ਠੀਕ ਆ, ਛੱਡ ਦੇ। ਬਈ ਜੀ ਆਪਾਂ ਜੋੜਿਆਂ ਨੂੰ ਸੈੱਟ ਕਰਤਾ ਇੱਕ ਵਾਰੀ, ਮਤਲਬ ਪਹਿਲਾਂ ਵਾਲੀ ਜਗ੍ਹਾ ਤੇ ਰੱਖਦੇ, ਜਿਵੇਂ ਆਪਣੇ ਪਹਿਲਾਂ ਕਬੂਤਰ ਸੀਗੇ ਉਵੇਂ ਆਪਾਂ ਇਹਨਾਂ ਦਾ ਮਤਲਬ ਰੱਖਤਾ ਸਿਸਟਮ ਜਿਹੜਾ ਕੀਤਾ ਸੀਗਾ। ਮਤਲਬ ਇੱਧਰ ਆਪਾਂ ਰੱਤਾ ਲਾਤਾ ਜੋੜਾ, ਇੱਧਰ ਆਪਾਂ ਕਾਲਾ ਚੀਨਾ ਲਾਤਾ ਜਿਹੜਾ ਜੈਡ ਬਲੈਕ ਬੱਚੇ ਕੱਢਦਾ। ਤੇ ਆਪਣਾ ਇੱਕ ਜੋੜਾ ਬਈ ਇਹਨੇ ਆਪਾਂ ਨੇ ਰੱਤੀ ਕਬੂਤਰੀ ਨਾਲ ਨਹੀਂ ਲਾਏ, ਨੀਲੇ ਨੇ ਜੋੜਾ, ਤੇ ਫਿਰ ਆਪਾਂ ਕਬੂਤਰੀ ਵੀ ਆਪਾਂ ਉੱਧਰ ਛੱਡਤੀ ਤੇ ਕਬੂਤਰ ਆਪਣਾ ਇੱਧਰ ਬੈਠਾ ਰਹੂਗਾ। ਤੇ ਬਾਕੀ ਆਪਣੇ ਦੂਸਰੇ ਕਬੂਤਰ ਸਾਰੇ ਉੱਪਰ ਬੈਠੇ ਆ। ਤੇ ਬਾਕੀ ਜਿਹੜੇ ਆਪਾਂ ਨੂੰ ਦੋ ਬੱਚੇ ਦੇ ਕੇ ਗਿਆ ਹਨਾ, ਉਹ ਵੀ ਮੈਂ ਤੁਹਾਨੂੰ ਦਿਖਾ ਦਿੰਦਾ, ਇੱਕ ਮਿੰਟ ਰੁਕੋ ਜਾਓ।
ਉਹ ਆਪਾਂ ਇੱਕ ਵਾਰੀ ਮਾੜੇ ਜਿਹੇ ਸ਼ਾਮ ਜੀ ਨੂੰ ਮੈਂ ਕਿਹਾ ਚੱਲ ਭੁੱਸ ਜਾ ਪੈ ਜੂ ਹਨਾ ਇੱਥੋਂ ਆਪਣੇ ਘਰ ਜੇ ਦਾ ਛਤਰੀ ਤੇ ਬਾਤੇ। ਬਾਕੀ ਆਪਾਂ ਛਤਰੀ ਆਪਾਂ ਨੂੰ ਉਹ ਦੇ ਕੇ ਗਿਆ ਜਿਹੜੀ ਛਤਰੀ ਦੇ ਬੱਚੇ ਲੱਗੇ ਆ ਦੋਨੇ ਆ, ਜਿਹੜੇ ਦੋਨੇ ਹਰੇ ਘੰਡ ਗੁਲਾਬੀ ਘੰਡ ਵਾਲੇ ਆ, ਸੌਰੀ ਗੁਲਾਬੀ ਆ ਕਹਿੰਦੇ ਸਰਦਈ ਘੰਡ ਵਾਲੇ ਹਨਾ, ਇਹ ਉਹ ਤਹਿ ਤੇ ਲੱਗੇ ਆ ਖੱਟੀ ਨੀਲੀ ਤਹਿ ਤੇ। ਆਪਾਂ ਨੂੰ ਉਹ ਛਤਰੀ ਵੀ ਦੇ ਕੇ ਗਿਆ ਵਾ। ਤੇ ਬਾਕੀ ਆਪਣੀ ਵੀਡੀਓ ਨੂੰ ਫੁੱਲ ਸਪੋਰਟ ਕਰਿਓ, ਠੀਕ ਆ ਭਰਾ। ਜਿਹੜੇ ਭਰਾ ਨੇ ਆਪਣੇ ਚੈਨਲ ਨੂੰ ਨਹੀਂ subscribe ਕੀਤਾ, ਜਰੂਰ ਕਰਿਓ ਭਰਾ, ਸਾਰੇ ਜਿੰਨੇ ਆਪਣੇ ਨਾਲ ਜੁੜੇ ਹੋਏ ਆ ਹਨਾ। ਤੇ ਫਿਰ ਆਪਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਵਾਂਗੇ ਜਲਦੀ ਤੋਂ ਜਲਦੀ। ਤੇ ਜਿਹੜੀ ਹੋਣ ਵਾਲੀ ਅਗਲੀ ਵੀਡੀਓ ਹੋਊਗੀ, ਠੀਕ ਆ ਭਰਾ, ਉਹ ਜਿਹੜੇ ਆਪਣੇ ਆ ਜੋੜੇ ਲੱਗੇ ਆ ਉਹਨਾਂ ਦੇ ਆਪਾਂ ਰੰਗ ਲਾਵਾਂਗੇ, ਉਹ ਪੂਰੀ ਅੱਤ ਦੀ ਵੀਡੀਓ ਹੋਊਗੀ। ਸਾਰੇ ਭਰਾ ਸਪੋਰਟ ਫੁੱਲ ਕਰਿਓ ਉਹਨੂੰ ਵੀ, ਤੇ ਆਹ ਵੀਡੀਓ ਨੂੰ ਪੂਰਾ ਸਪੋਰਟ ਕਰਿਓ, ਠੀਕ ਆ ਭਰਾ। ਜਿਹੜੇ ਭਰਾ ਆਪਣੇ ਨਾਲ ਜੁੜੇ ਆ ਤੇ ਕੋਈ ਨਵਾਂ ਅਪਡੇਟ ਲੈ ਕੇ ਆਉਣੇ ਆ ਹਨਾ, ਹੋਰ ਕੋਈ ਤਗੜੇ ਤੋਂ ਤਗੜਾ ਲੈ ਕੇ ਆਵਾਂਗੇ। ਤੇ ਬਾਕੀ ਸਾਰੇ ਭਰਾ ਸਪੋਰਟ ਕਰਿਓ ਫੁੱਲ। ਜਿਹੜੇ ਭਰਾ ਨੇ ਆਪਣੇ ਚੈਨਲ ਨੂੰ ਨਹੀਂ subscribe ਕੀਤਾ, ਉਹ ਜਰੂਰ ਕਰ ਲਿਓ ਭਰਾ। ਤੇ ਆਪਾਂ ਮਿਲਦੇ ਕੋਈ ਨਵੀਂ ਅਪਡੇਟ ਦੇ ਨਾਲ, ਤੇ ਟੇਕ ਕੇਅਰ ਸਾਰੇ ਭਰਾ, ਆਪਾਂ ਮਿਲਦੇ ਅਗਲੀ ਵੀਡੀਓ ਦੇ ਵਿੱਚ, ਠੀਕ ਆ ਭਰਾ।